ਜਦੋਂ ਬੇਟੀ ਹੋਈ ਮੇਰੇ ਪਿੰਡ ਗਿਆ ਤੇ ਇੱਕ ਮਾਤਾ ਜੀ ਆਏ, ਤਾਈ ਲੱਗਦੀ ਆ ਸਾਡੀ, ਦੇਖ ਲੈ ਪੁੱਤ, ਤੂੰ ਤਾਂ ਕੋਈ ਮਾੜਾ ਕੰਮ ਵੀ ਨਹੀਂ ਕੀਤਾ। ਮੈਂ ਕਿਹਾ, ਫੇਰ ਕੀ ਹੋ ਗਿਆ? ਲੈ ਤੂੰ ਤਾਂ ਹਰੇਕ ਦਾ ਭਲਾ ਹੀ ਸੋਚਦਾ। ਮੈਂ ਕਿਹਾ, ਹਾਂ, ਫੇਰ ਕੀ ਹੋ ਗਿਆ? ਆ ਦੇਖ ਲੈ, ਇੱਟ ਮੱਥੇ ਮਾਰੀ ਤੇਰੇ। ਲੈ, ਬੇਟੀ ਨੂੰ ਇੱਟ ਕਹਿੰਦੀ ਆ। ਮੈਂ ਕਿਹਾ ਵੀ ਤੂੰ ਤਾਂ ਹੁਣ ਘਸ ਘਸ ਕੇ ਰੋੜਾ ਜਿਹਾ ਬਣ ਗਈ ਛੋਟਾ ਜਿਹਾ। ਹਜੇ ਤੱਕ, ਹਜੇ ਤੱਕ ਇਹੀ ਕਹੀ ਜਾਂਦੇ, ਇੱਟ ਮੱਥੇ ਮਾਰੀ, ਪੱਥਰ ਮੱਥੇ ਮਾਰਿਆ। ਇਸ ਵਕਤ ਪਹਿਲੀ ਵਾਰ ਹੋਇਆ ਹਿਸਟਰੀ 'ਚ, 4 ਸਾਲ ਹੋਣ ਵਾਲੇ ਨੇ ਸਰਕਾਰ ਬਣੀ ਨੂੰ, ਤੁਹਾਡੀ ਸਰਕਾਰ ਬਣੀ ਨੂੰ, ਮੈਂ ਆਪਣੀ ਨਹੀਂ ਕਹਿੰਦਾ, ਤੁਹਾਡੀ ਸਰਕਾਰ ਬਣੀ ਨੂੰ, ਇਸ ਵਕਤ 9 ਡੀਸੀ ਕੁੜੀਆਂ ਨੇ ਪੰਜਾਬ 'ਚ। ਇੱਥੋਂ ਵਾਲੇ ਵੀ ਨੇ, ਇੱਥੋਂ ਵਾਲੇ ਵੀ ਬੈਠੇ ਪ੍ਰੀਤੀ ਜੀ। ਤਿੰਨ ਐਸਐਸਪੀ ਕੁੜੀਆਂ ਨੇ, 11 ਐਸਪੀ ਰੈਂਕ ਦੀਆਂ ਪੋਸਟਾਂ ਤੇ ਕੁੜੀਆਂ ਨੇ, 25 ਏਡੀਸੀ ਤੇ ਏਡੀਸੀ ਲੈਵਲ ਦੀਆਂ ਜਿਹੜੀਆਂ ਪੋਸਟਾਂ ਨੇ, ਉੱਥੇ ਕੁੜੀਆਂ ਜਿਹੜੀਆਂ ਨੇ ਉਹ ਡੀਸੀ ਲੱਗੀ।